ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤੁਹਾਡੇ ਹੱਕਾਂ ਦੇ ਉੱਤੇ ਪਹਿਲਾਂ ਵੀ ਬਹੁਤ ਡਾਕੇ ਵੱਜੇ ਆ। ਆਪਾਂ ਉਦੋਂ ਵੀ ਘੂਕ ਸੁੱਤੇ ਰਹੇ। ਵਾਰੀ-ਵਾਰੀ ਦਿੱਲੀ ਪੰਜਾਬ ਨੂੰ ਲੁੱਟਦੀ ਰਹੀ। ਕਦੇ ਡੈਮਾਂ ਦੇ ਪ੍ਰਬੰਧ ਖੋਹੇ ਗਏ, ਪਾਣੀ ਖੋਹੇ ਗਏ, ਰਾਜਧਾਨੀ ਖੋਹੀ ਗਈ, ਪੰਜਾਬੀ ਬੋਲਦੇ ਇਲਾਕੇ ਖੋਹੇ ਗਏ। ਇਸ ਤੋਂ ਇਲਾਵਾ ਬਹੁਤ ਘਾਣ ਹੋਇਆ ਪੰਜਾਬ ਦਾ, 47 ਤੋਂ ਲੈ ਕੇ ਹੁੰਦਾ ਆ ਰਿਹਾ। ਹੁਣ ਨਵਾਂ ਡਾਕਾ ਆ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜੀ ਬਹੁਤ ਆਪਣੇ ਆਪ ਨੂੰ ਹਿਤੈਸ਼ੀ ਕਹਾਉਂਦੀ ਆ ਵੀ ਲੋਕ ਹਿਤੈਸ਼ੀ ਆ, ਅਸੀਂ ਪੰਜਾਬ ਦੇ ਟੇਲਾਂ ਦੇ ਪਾਣੀ ਪਹੁੰਚਾਤਾ, ਅਸੀਂ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ ਧਰਤੀ ਦੇ ਉੱਤੇ। ਆਹ ਪਰਸੋਂ ਦੀ ਲਗਾਤਾਰ ਇੱਕ ਗੱਲ ਜਿਹੜੀ ਖਬਰਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ, ਪੰਜਾਬ ਦੇ 200 ਪਟਵਾਰੀ ਚਾਰਜ ਸ਼ੀਟ ਕਰਤੇ। ਪੰਜਾਬ ਦਾ ਜਿਹੜਾ ਪਟਵਾਰੀ ਆ, ਪ੍ਰਧਾਨ ਆ ਪਟਵਾਰ ਯੂਨੀਅਨ ਦਾ, ਉਹਨੂੰ ਮੁਅੱਤਲ ਕਰਕੇ ਉਹਦੀ ਬਦਲੀ ਪਠਾਨਕੋਟ ਦੀ ਕਰਤੀ। ਜਿਹੜਾ ਕ੍ਰਿਸ਼ਨ ਕੁਮਾਰ ਆ, ਇਹਨਾਂ ਲਾਇਆ ਹੋਇਆ, ਉਹਨੇ ਹਦਾਇਤਾਂ ਕੀਤੀਆਂ, ਵਰਬਲੀ ਯਾਨੀ ਮੂੰਹ ਜ਼ਬਾਨੀ ਕਿਹਾ, ਕੋਈ ਲਿਖਤੀ ਪੜ੍ਹਤੀ ਨਹੀਂ ਕਿਹਾ, ਵੀ ਸਾਨੂੰ ਜਾ ਕੇ ਪਿੰਡਾਂ ਦੇ ਵਿੱਚੋਂ ਇਹ ਰਿਪੋਰਟ ਬਣਾ ਕੇ ਭੇਜੋ ਵੀ ਇਹ ਸਰਕਾਰ ਨੇ ਸਾਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਕਰਤਾ। ਉਹ ਪਟਵਾਰੀਆਂ ਨੇ ਦਿੱਤਾ ਜਵਾਬ, ਉਹ ਕਹਿੰਦੇ ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰਨਾ, ਜਦੋਂ ਪੰਜਾਬ ਕੋਲੇ ਪਾਣੀ ਪਹੁੰਚੇ ਹੀ ਨਹੀਂ, ਅਸੀਂ ਇਹ ਕਿਉਂ ਰਿਕਾਰਡ ਬਣਾ ਕੇ ਦੇਈਏ, ਕਿਉਂ ਡਾਟਾ ਇਕੱਠਾ ਕਰਕੇ ਦੇਈਏ, ਇੱਕ ਜਾਅਲੀ, ਇੱਕ ਫੇਕ ਡਾਟਾ ਵੀ ਪਾਣੀ ਪੰਜਾਬ 'ਚ ਪਹੁੰਚ ਗਿਆ। ਉਹਦਾ ਨੁਕਸਾਨ ਕੀ ਹੋਣਾ? ਪਹਿਲਾ ਨੁਕਸਾਨ ਤਾਂ ਇਹ ਹੋਣਾ ਕਿ ਜਿਹੜਾ ਸਾਡਾ ਸੁਪਰੀਮ ਕੋਰਟ ਕੇਸ ਚੱਲਦਾ ਪਾਣੀਆਂ ਦਾ, ਜਦੋਂ ਇਹ ਉੱਥੇ ਰਿਪੋਰਟਾਂ ਵਗ ਗਈਆਂ ਵੀ ਪੰਜਾਬ ਨੂੰ ਤਾਂ ਪਾਣੀ ਪੂਰਾ ਹੋ ਗਿਆ, ਉਹ ਕਹਿਣਗੇ ਫਿਰ ਦੇ ਦਿਓ ਬਾਕੀ ਪਾਣੀ ਦੂਜੇ ਸੂਬਿਆਂ ਨੂੰ। ਪਹਿਲਾਂ ਹੀ ਸਾਡਾ ਪਾਣੀ ਬਹੁਤ ਜ਼ਿਆਦਾ ਲੁੱਟਿਆ ਜਾ ਚੁੱਕਿਆ, 47 ਤੋਂ ਲੈ ਕੇ ਪਾਣੀ ਲੁੱਟਿਆ ਗਿਆ ਪੰਜਾਬ ਦਾ। ਕੋਈ ਬੰਦਾ ਇਸ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ ਹੈਗਾ। ਸੋ ਇਸ ਕਰਕੇ ਮੈਂ ਪਿੰਡ ਵਾਲੋ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੇ ਬੋਲਣ ਆਉਣਾ ਹੈ, ਪ੍ਰਚਾਰ ਕਰਨ ਆਉਣਾ ਹੈ, ਇਹਨਾਂ ਨੂੰ ਸਵਾਲ ਪੁੱਛੋ ਵੀ ਜਿਹੜਾ ਤੁਸੀਂ ਆਹ 200 ਪਟਵਾਰੀ ਚਾਰਜ ਸ਼ੀਟ ਕੀਤਾ ਹੈ, ਜਿਹੜੇ ਪਟਵਾਰੀ ਮੁਅੱਤਲ ਕੀਤੇ ਆ, ਜਿਹੜੇ ਪਟਵਾਰੀਆਂ ਡਿਊਟੀਆਂ ਲਾਈਆਂ ਧੱਕੇ ਨਾਲ, ਕਹਿੰਦੇ ਹੋ ਕਿ ਤੁਸੀਂ ਅੰਕੜੇ ਬਣਾ ਕੇ ਭੇਜੋ ਵੀ ਸਾਰੇ ਪੰਜਾਬ ਨੂੰ ਪਾਣੀ ਪੂਰਾ ਕਰਤਾ। ਤੁਹਾਨੂੰ ਮੈਂ ਕੁਦਰਤੀ ਗੱਲ ਇਹ ਆ, ਉਹਨਾਂ ਲੋਕਾਂ ਕੋਲੇ ਬੈਠਾ ਮੈਂ, ਮੈਂ ਬੈਠਾ ਮੀਆਂ ਪਿੰਡ। ਇਹ ਮੀਆਂ ਪਿੰਡ ਹੈ, ਇੱਥੇ ਪੇਰੋਂ, ਜੌੜਕੀਆਂ, ਟਾਂਡੀਆਂ, ਮੀਆਂ, ਬੀਰੇ ਵਾਲਾ, ਬਾਜੇ ਵਾਲਾ, ਝੇਰਿਆਂ ਵਾਲੀ, ਸਾਹਨੇ ਵਾਲੀ, ਇੱਥੇ ਇਹ ਘੱਟੋ ਘੱਟ 40-50 ਪਿੰਡ ਹੋਣਗੇ ਜਿਹੜੇ ਲੋਕਾਂ ਕੋਲੇ ਥੱਲੇ ਪਾਣੀ ਬਹੁਤ ਮਾੜਾ ਬਾਈ, ਪੀਣ ਯੋਗ ਪਾਣੀ ਬਹੁਤ ਮਾੜਾ ਹੈ। ਇਹਨਾਂ ਲੋਕਾਂ ਦੀ ਗੱਲ ਸੁਣ ਕੇ ਨਾ ਰੋਣਾ ਆਉਂਦਾ ਬੰਦੇ ਨੂੰ ਵੀ ਇਹ ਪੰਜਾਬ ਦੇ ਲੋਕ ਆ ਤੇ ਪਾਣੀ ਤੋਂ ਬਿਨਾਂ ਕਿਵੇਂ ਤਰਸਦੇ ਆ।
ਤੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ, ਪੰਜਾਬ ਦੀ ਸਰਕਾਰ ਕਹਿੰਦੀ ਹੈ ਪਟਵਾਰੀਆਂ ਨੂੰ ਵੀ ਅੰਕੜੇ ਬਣਾ ਕੇ ਭੇਜ ਦਿਓ, ਪਾਣੀ ਤਾਂ ਪੂਰਾ ਹੋ ਗਿਆ। ਉਹ ਪਾਣੀ ਤਾਂ ਪਹਿਲਾਂ ਸਾਡੇ ਕੋਲ ਖੋਹ ਕੇ ਲੈ ਗਏ। ਜੇ ਤੁਸੀਂ ਇਹ ਅੰਕੜਾ ਬਣਾ ਕੇ, ਰਿਪੋਰਟਾਂ ਬਣਾ ਕੇ ਉੱਥੇ ਕੱਲੀਆਂ ਵੋਟਾਂ ਲੈਣ ਦੇ ਮਾਰੇ ਆ ਝੂਠੇ ਅੰਕੜੇ ਬਣਾ ਕੇ ਦਿਓਗੇ, ਸਾਲਾ ਰਹਿੰਦਾ ਖੁੰਦਾ ਮਾੜਾ ਮੋਟਾ ਪਾਣੀ ਉਹ ਵੀ ਲੈ ਜਾਣਗੇ ਖੋਹ ਕੇ। ਕਿਉਂ ਦੱਸਿਓ ਪਿੰਡ ਵਾਲੋ, ਪਾਣੀ ਦੇ ਹਾਲਾਤ ਕੀ ਹੈ?
ਨਵਾਂ ਸੂਆ ਬਣ ਕੇ ਵੀ ਸਾਡੇ ਜਮਾ ਪਾਣੀ।
ਖਤਮ ਹੈ।
ਉਹਦੀ ਕਹਾਣੀ ਮੁੰਡੇ ਦੀ ਸੁਣਾ ਵੀ ਕਿੰਨੇ ਟਾਈਮ ਚ ਕਿੰਨਾ, 3 ਘੰਟੇ ਚ ਕਿੰਨਾ ਪਾਣੀ ਪਿਆ?
ਘੰਟਿਆਂ ਚ ਛੇ ਕਨਾਲਾਂ ਵਾਹਣ ਲੱਗਿਆ ਰਾਤ ਨੂੰ, ਠੀਕ ਆ, ਗਾਂ ਆ ਗਈ ਉਹਦੇ ਚ ਮਰੀ ਹੋਈ। ਉਹ ਕੱਢੀ, ਪਹਿਲਾਂ 40 ਮਿੰਟ ਮੋਟਰ ਬੰਦ ਰਹੀ, ਫਿਰ ਮੋਟਰ ਚਲਾਈ ਦੁਬਾਰੇ, ਘੰਟੇ ਚ ਪਾਣੀ ਆਪਣੇ ਖੇਤ ਆਇਆ। ਬੁਰਾ ਹਾਲ ਆ, ਪੀਣ ਯੋਗ ਪਾਣੀ ਨਹੀਂ ਗਾ ਉਹ। ਆ ਸਾਰਾ ਪਿੰਡ ਹੀ ਮਾਰੂ ਵਾਲੀ ਗੱਲ ਹੀ ਆ। ਇੱਕ ਦਿਨ ਆ ਜਾਂਦਾ ਪਾਣੀ, ਜਦੋਂ ਇੱਧਰ ਕਿਸੇ ਨੇ ਆਉਣਾ ਹੁੰਦਾ ਗਾ, ਦੁਬਾਰੇ ਫਿਰ ਉਹੀ ਹਾਲ ਹੋ ਜਾਂਦਾ। ਕੁਛ ਨਹੀਂ, ਇਹ ਐਡਾ ਉੱਚਾ ਮੋਗਾ ਜੀ।
ਤੁਹਾਡੇ ਸਾਰੇ ਪਿੰਡਾਂ 'ਚ ਹਾਲ ਇਹ ਹੈ?
ਦੋ ਪਿੰਡਾਂ ਦਾ
ਸਭ ਤੋਂ ਵੱਧ ਹੋਇਆ।
ਸਭ ਤੋਂ ਵੱਧ ਮੀਆਂ ਜੀ।
ਸਾਡੇ
ਉਹ ਵੀ ਨਾ ਟੁੱਟ ਜਾਂਦੀ।
ਹਾਂਜੀ,
ਬੁਰਾ ਹਾਲ।
ਪਿਛਲੇ ਸਾਲ 25 ਮਣੀਆਂ ਸਰ੍ਹੋਂ ਨਿਕਲੀਆਂ ਨਾ, ਐਤਕੀਂ 12-15 ਮਣ ਸਰ੍ਹੋਂ।
12 ਮਣ ਸਰ੍ਹੋਂ ਹੋਈ ਹੈ ਜੀ।
12 ਮਣ ਕਿੱਲੇ ਦੀ।
ਥੱਲੇ ਪਾਣੀ ਮਾੜਾ ਪੂਰਾ।
ਥੱਲੇ ਪਾਣੀ ਜ਼ਹਿਰ ਆ ਜੀ, ਜਿਹੜਾ ਥੱਲੇ ਪਾਣੀ ਲਾ ਦਿੰਦੇ ਆ ਬਾਹਰ, ਬਾਹਰ
ਪਾਣੀ ਲਾਤਾ ਬਾਈ, ਅਗਲੀ ਫਸਲ।
ਅਗਲੀ ਫਸਲ ਹੁੰਦੀ ਕੋਈ ਨਹੀਂ।
ਤਾਂ ਚਲੋ ਲੱਗ ਜਾਂਦਾ ਜੀ।
ਇਹਦਾ ਕੁਦਰਤੀ ਰੱਬ ਬਾਹਰ
ਉਹ ਵੀ ਪਰ ਮੀਂਹ ਪੈ ਗਿਆ ਜੀ ਸਰ, ਤਾਂ ਹੋ ਗਿਆ ਨੇ।
ਭਾਈ ਨਾ ਮੋਟਰ ਹੈ ਇਸ ਵੇਲੇ। ਭਾਈ ਵੀ ਸਰ, ਇੱਕ ਵੀ ਲਾਈਟ
ਭਾਈ ਸਾਡੇ ਕੋਲ ਖੰਭੇ ਹੀ ਹੈ ਨਹੀਂ।
ਸਾਡੇ ਇੱਕ ਵੀ ਮੋਟਰ ਨਹੀਂ, ਲਾਈਟ ਵਾਲੀ ਇੱਕ ਵੀ ਮੋਟਰ ਨਹੀਂ।
ਕੱਲਾ ਕੱਲਾ ਬੋਲ ਦਿਓ ਬਾਈ। ਹਾਂਜੀ।
ਸਾਰੇ ਪੰਜਾਬ ਤੋਂ ਸਾਡੇ ਪਿੰਡ ਠੇਕਾ ਘੱਟ ਪਾਣੀ ਦਾ 28,000, 30,000 ਤੋਂ ਬਾਕੀ ਲੱਖ ਲੱਖ।
ਮਤਲਬ ਪਾਣੀ ਇਹ ਨਹੀਂ 28-30 ਹਜ਼ਾਰ ਹੀ ਹੋਣਾ।
ਲੱਖ ਲੱਖ ਨੂੰ ਵੀ ਲੱਗੀ ਜਾਂਦੇ ਜੀ।
ਹਾਂ।
ਕੁਛ ਲੱਖ ਨੂੰ ਲੱਗਿਆ ਜੀ ਕੋਈ।
ਪਰ ਧੰਨ ਹੋ ਤੁਸੀਂ ਯਾਰ ਜਿਹੜੇ ਸੰਘਰਸ਼ ਕਰ ਰਹੇ ਹੋ।
ਇੱਕ ਵੀ ਖੰਭਾ ਨਹੀਂ ਖੇਤਾਂ 'ਚ, ਇੱਕ ਵੀ ਖੰਭਾ।
ਆ ਬਾਈ ਦੇਖੋ, ਮੈਂ ਪੰਜਾਬ ਦੇ ਲੋਕੋ ਐਵੇਂ ਨਹੀਂ ਪਾਣੀ ਦੇ ਮੁੱਦੇ ਤੇ ਬੋਲਦਾ। ਤੁਹਾਡੀਆਂ ਨਹਿਰਾਂ ਕੱਢ ਕੱਢ ਕੇ ਦਰਿਆਵਾਂ ਦੇ ਪਾ ਕੇ, ਦਰਿਆ ਡੂਢ ਦਰਿਆ ਪਾ ਕੇ ਰਾਜਸਥਾਨ ਨੂੰ ਦੇਤਾ। ਤੇ ਆਹ ਬੈਠੇ ਲੋਕ ਪਾਣੀ ਨੂੰ ਪੀਣ ਨੂੰ ਤਰਸਦੇ ਆ। ਹੁਣ ਬਾਈ ਨੇ ਕਹਾਣੀ ਸੁਣਾਈ ਆ ਵੀ ਛੇ ਕਨਾਲਾਂ।
ਪਾਣੀ ਪੀਣ ਵਾਸਤੇ ਇੱਧਰ ਘਰੋਂ ਲਿਜਾਣਾ ਪੈਂਦਾ ਬੋਤਲ ਨਾਲ। ਪੁੱਛ ਲਓ ਕਿਸੇ ਨੂੰ।
ਜਦੋਂ ਪਾਣੀ ਲਾਉਣੇ ਆ, ਉਹ ਪੀ ਵੀ ਨਹੀਂ ਸਕਦੇ ਨੇ ਜੀ।
ਦੇਖੋ, ਤੈਨੂੰ ਤੇ ਸਾਡਾ ਕਿੰਨਾ ਆਊਗਾ।
ਪਰ ਪਾਣੀ, ਮੈਂ ਉਹੀ ਗੱਲ ਕਰਦਾ, ਮੈਂ ਪਹਿਲਾਂ ਵੀ ਸੁਣਾਈ ਹੈ ਵੀ ਪਾਣੀ ਕਿਸੇ ਵੋਟਾਂ ਦੇ ਵਿੱਚ ਮੁੱਦਾ ਨਹੀਂ ਰਿਹਾ ਪੰਜਾਬ ਦਾ। ਨਾ ਸਾਡੇ ਲੋਕਾਂ ਨੇ ਮੁੱਦਾ ਬਾਹਰ ਉਠਾਇਆ ਤੇ ਉਹਨਾਂ ਨੇ ਉਠਾਉਣਾ ਹੀ ਕੀ ਸੀ, ਉਹਨਾਂ ਦਾ ਪਹਿਲਾਂ ਹੀ ਹੱਕ ਪੰਜਾਬ ਦੇ ਪਾਣੀ ਦੇ ਵਿੱਚ ਹੈ। ਮੈਂ ਤਾਂ ਭਰਾਵੋ ਬਹੁਤ ਚਿਰ ਦਾ ਰੌਲਾ ਪਾਉਣਾ ਵੀ ਪਾਣੀ ਸੰਭਾਲ ਲਓ, ਸਾਡੇ ਪਾਣੀ ਦੀ ਗੱਲ ਕਰੋ, ਪਾਣੀਆਂ ਦੇ ਹੱਕ ਦੀ ਗੱਲ ਕਰੋ ਵੀ ਸਾਡੇ ਪਾਣੀ ਕਿਉਂ ਲੁੱਟੇ ਜਾ ਰਹੇ ਆ। ਅਸੀਂ ਪੀਣ ਵਾਲੇ ਪਾਣੀ ਨੂੰ ਵੀ ਤਰਸਦੇ ਆ। ਤੂੰ ਟੈਂਕੀਆਂ ਜਿਹੀਆਂ ਬਣਾਈਆਂ ਵਾ ਘਰੇ?
ਕੁੰਡਾ ਬਣਿਆ ਹੋਇਆ।
ਸਾਰੇ ਪਿੰਡ ਦੇ ਬਣੇ ਹੋਏ ਆ।
500 ਚ ਬਾਈ ਇੱਕ ਟੈਂਕੀ ਪਾਣੀ ਪਾ ਕੇ ਜਾਂਦੇ ਨੇ ਪਿੰਡਾਂ ਦੇ ਵਿੱਚ, 500 ਭਾਖੜਾ ਤੋਂ ਭਰ ਕੇ।
ਜਦੋਂ ਨਹਿਰ 'ਚ ਬੰਦੀ ਆ ਜਾਂਦੀ ਹੈ।
ਬਣੀਆਂ ਨਾ ਹਰੇਕ ਘਰ ਦੇ।
ਸਾਡੇ ਇੱਥੇ 20 ਟੈਂਕੀਆਂ ਨੇ, ਜਿਹੜੇ ਇਹ ਕੰਮ ਹੀ ਕਰਦੇ ਨੇ। 500 ਤੋਂ ਲੈ ਕੇ ਜੇ ਦੂਰ ਪਿੰਡਾਂ 700 ਰੁਪਏ ਪਾਣੀ ਦੀ ਟੈਂਕੀ ਪਿੰਡ 'ਚ।
ਉਹ ਤਾਂ ਬਾਈ ਡਰਦਾ ਪਾਣੀ ਸਟੋਰ ਕਰਨਾ ਪੈਂਦਾ ਸਾਨੂੰ।
ਬਾਜੇ ਵਾਲਾ ਪੀਣਾ ਤੇ ਉਹੀ ਨਹੀਂ ਪਾਣੀ ਵੀ ਦਾ ਪੀਣ।
ਫਿਰ ਭਗਵੰਤ ਮਾਨ ਤਾਂ ਕਹਿੰਦਾ ਵੀ ਮੈਂ ਤਾਂ ਪੂਰਾ ਪਾਣੀ ਦੇ ਤਾ, ਨਹਿਰਾਂ, ਸੂਏ, ਕੱਸੀਆਂ।
ਇੱਥੇ ਆ ਗਈ ਜੀ, ਇੱਥੇ ਦਿਖਾਵਾਂਗੇ ਉਹਨੂੰ ਫਿਰ ਪਾਣੀ ਲਿਆ ਕੇ।
ਤੁਹਾਡੇ ਆ ਕੇ ਮੁੜ ਕੇ ਆ ਕੇ?
ਆਏ ਨਹੀਂ,
ਉਹ ਨਹੀਂ ਆਈ।
ਆਉਣਗੇ ਤਾਂ ਉਹ ਲਾਮ ਲਸ਼ਕਰ ਯਾਰ, ਹਜ਼ਾਰਾਂ ਪੁਲਿਸ ਵਾਲਾ ਹੋਊਗਾ, ਤੁਹਾਨੂੰ ਨੇੜੇ ਨਹੀਂ ਲੱਗਣ ਦੇਣਾ ਕਿਸੇ ਨੇ।
ਵੀਡੀਓ ਦੇਖੀ ਹੈ ਜੀ? ਆਓ ਤਾਂ ਪੁੱਛ ਲਾਂਗੇ।
ਹੈਂ? ਸਵਾਲ ਕਿੱਥੋਂ, ਜੇ ਨੇੜੇ ਜਾਓਗੇ ਪੁੱਛਣ ਦੇਣਗੇ, ਦੂਰੋਂ ਹੀ ਖਿੱਚ ਕੇ ਲੈ ਜਾਂਦੇ ਪੁਲਿਸ ਵਾਲੇ।
ਵੀਡੀਓ ਦੇਖੀ ਤੇ ਹੈਗੀ ਹੈ, ਜਿਹੜੇ ਗਲੀ 'ਚ ਪੁਲਿਸ ਵਾਲੇ ਖਿੱਚੀ ਜਾਂਦੇ ਮੁੰਡੇ ਨੂੰ।
ਹਾਂ।
ਸਾਡੇ ਮੰਨ ਲਓ ਹੋਈ ਹੈ, ਉਹ ਕੈਂਡੀਡੇਟ ਮੰਨ ਲਓ ਕੈਂਡੀਡੇਟ ਗੱਲ ਕਰਕੇ ਵੀ ਇੰਨੀ ਗੱਲ ਸਾਡੀ ਸੁਣੀ, ਹੋਰ ਕਿੰਨੇ ਕੈਂਡੀਡੇਟ ਆਉਂਦੇ ਆ, ਗੱਲ ਨਹੀਂ ਬੋਲਣੀ ਨਹੀਂ ਹੁੰਦਾ।
ਉਹ ਮੁੱਦਾ ਹੀ ਹੈ ਨਹੀਂ ਬਾਈ।
ਤੁਹਾਡੇ ਨਾਲ ਗੱਲਾਂ ਕਰੀ ਜਾਂਦੇ ਆ, ਕੋਈ ਨਹੀਂ ਕਿਸੇ ਨਾਲ ਗੱਲ ਕਰਦਾ, ਕੋਈ ਨਹੀਂ ਬੋਲਦਾ।
ਬੜਾ ਤੁਸੀਂ
ਪਹਿਲਾਂ ਜਿਹੜੇ ਪਾਰਟੀ ਦੇ ਮੁਖੀ ਬੰਦੇ ਸੀ, ਉਹੀ ਕਹਿੰਦਾ ਚੁੱਪ ਕਰ ਵੋਟਾਂ ਦੀ ਗੱਲ ਹੀ ਆ।
ਬੋਲਣੀ ਨਹੀਂ।
ਬਾਈ ਜੇ ਬੋਲਾਂਗੇ ਵੀ
15 ਮਿੰਟ ਦੇ ਫੇਰ ਹੀ ਪਤਾ ਲੱਗੂਗਾ।
ਆਹੋ।
ਫਿਰ ਉਹ ਮੇਰੇ ਵਰਗੇ ਕੋਈ ਛੱਡ ਵਾਲਾ ਚੁੱਪ ਕਰ ਦਿੰਦਾ।
ਹੱਦ ਹੋ ਗਈ ਯਾਰ, ਜਿਹਨੂੰ ਅਸੀਂ ਵੋਟਾਂ ਪਾਉਣੀਆਂ ਨੇ, ਉਹਨੂੰ ਸਾਨੂੰ ਸਵਾਲ ਪੁੱਛਣ ਦਾ ਵੀ ਸਾਨੂੰ ਆਗਿਆ ਹੈ ਨਹੀਂ।
ਗੱਲ ਤਾਂ
ਜੇ ਕੋਈ ਆਪਾਂ ਡਾਕਟਰ ਕੋਲੇ ਜਾਂਦੇ, ਜੇ ਬਿਮਾਰੀ ਦੱਸਾਂਗੇ ਤਾਂ ਫੇਰ ਹੀ ਦਵਾਈ ਦਿਓ।
ਫੇਰ ਹੀ ਹੈ।
ਹਾਂ, ਤੇ ਬਿਨਾਂ
ਉਹਦਾ ਦੂਰੋਂ ਹੀ ਮੁੜ ਜਾਂਦੇ, ਹੱਥ ਬੰਨ੍ਹ ਕੇ ਸਾਨੂੰ ਵੋਟਾਂ ਪਾ ਦਿਓ, ਜਿਤਾ ਦਿਓ ਜੀ।
ਸਾਡੇ ਆ ਗੱਲ ਸੁਣੋ ਇੱਕ ਮਿੰਟ, ਚੁੱਪ ਚੁੱਪ ਚੁੱਪ, ਫੇਰ ਗੱਲ ਕਰਨਾ, ਫੇਰ ਗੱਲ ਕਰਨੀ, ਅਗਲਾ ਗੱਡੀ ਤੇ ਚੜ੍ਹਦੇ ਫੇਰ ਕਾਹਦੀ ਗੱਲ ਆ ਗਈ?
ਮੈਂ ਲੀਡਰ ਜਿਹੜਾ ਬਾਦਲ ਸਾਹਿਬ ਆਏ ਸੀ ਆਪਣੇ ਝਰੀਰ।
ਹਾਂ।
ਹਾਂ।
ਤੇ ਭੂੰਦੜ ਸਾਹਿਬ ਨੇ ਜਮਾਂ ਪਿੰਡ ਦੇ ਲੋਕਾਂ ਨੂੰ ਲਵੇ ਵੀ ਨੀ ਲੱਗਣ ਦਿੱਤਾ, ਪਿੰਡ ਏਰੀਏ ਦੇ ਲੋਕਾਂ ਨੂੰ। ਉਹ ਕਹਿੰਦਾ ਬਸ ਬਸ, ਮੈਂ ਆਪੇ ਸਵਾਲ ਹੱਲ ਕਰੂੰਗਾ।
ਦੱਸ ਯਾਰ, ਸੋਨੂੰ ਦਾ ਬਾਈ ਤੁਸੀਂ ਬਾਈ ਇਨਸਾਨ ਸੁਣ ਨਹੀਂ ਹੈਗੇ ਇਹਨਾਂ ਲਈ, ਤੁਸੀਂ ਇਕੱਲੇ ਵੋਟਰ ਹੋ ਬਸ, ਵੋਟ ਪਾਉਂਦੇ ਰਹੋ, ਚੁੱਪ ਕਰਕੇ ਨੀਵੇਂ ਹੋ ਕੇ ਮੱਥੇ ਟੇਕਦੇ ਰਹੋ ਬਸ।
ਲੈਣ ਮੰਗਦੇ ਸੀ ਉਦੋਂ। ਕੋਈ ਨਹੀਂ ਆਉਂਦਾ ਇੱਥੇ ਜੀ।
ਹਾਂ।
ਪੰਜਾਬ ਤੋਂ ਸਾਡਾ ਪਿੰਡ ਹੀ ਹੈ ਜਿੱਥੇ ਲਾਈਟ ਵਾਲੀ ਮੋਟਰ ਹੈਗੀ। ਸਾਰੇ ਪਹਿਲਾ ਪਿੰਡ
ਖੰਭਾ ਵੀ ਨਿਕਲੀ। ਵੀ ਨਹੀਂ ਸਾਰੇ ਪੰਜਾਬ ਤੋਂ ਸਾਡੇ ਪਿੰਡ
ਕੋਈ ਖੰਭਾ ਨਹੀਂ ਬਾਣਾ, ਕੋਈ ਲਾਈਟ ਨਹੀਂ ਕਿਸੇ
ਸਾਡੇ ਪਿੰਡ ਦਾ ਲੀਡਰ ਹੀ ਬਹੁਤ ਵੱਡਾ ਰਿਹਾ ਜੀ ਆਪ ਵੀ।
ਠਾਕੁਰ ਸਿੰਘ ਮੀਆਂ ਪਿੰਡ ਦਾ ਸੀ
ਹਾਂ।
ਸਾਰੇ ਪਿੰਡ ਨੂੰ ਪਾਣੀ
ਪਾਣੀ ਸਾਡੇ ਮੁੱਕਦਾ ਵੀ ਹੈ ਨਹੀਂ ਜੀ, ਤੁਸੀਂ 20 ਸਾਲ ਕਹਿੰਦੇ ਹੋ, ਸਾਡੇ ਮੁੱਕਦਾ ਨਹੀਂ।
10.5 ਫੁੱਟ।
ਕਿਉਂ ਜੀ? ਖਾਣਾ ਹੀ ਹੈ, ਇਹਨੂੰ ਚੱਕਦੇ ਤਾਂ ਹੈ।
ਪਾਣੀ ਮਾੜਾ ਹੋ ਗਈ ਵਰਤਣਾ।
ਨਿਕਲਦੇ ਨਹੀਂ, ਪਾਣੀ ਨਿਕਲਦੇ ਨਹੀਂ।
ਐ ਤਾਂ ਹੁਣ ਸਮੁੰਦਰਾਂ 'ਚ ਪਾਣੀ ਕਿੰਨਾ ਹੈ? ਉਹ ਪੀਣ ਜੋਗੀ ਇਹ ਨਹੀਂ, ਵਰਤਣ ਜੋਗੀ ਇਹ ਨਹੀਂ।
ਸਾਡੇ ਤਾਂ ਹਾਂ।
ਸਾਡੇ ਤਾਂ ਹਾਂ ਹੁੰਦਾ ਜੀ।
ਬਾਈ 10 ਫੁੱਟ।
10 ਫੁੱਟ ਤੇ ਪਾਣੀ ਹੈ।
ਖਾਰਾ ਪਾਣੀ।
ਮੈਂ ਵੀ ਮੇਰੇ ਕੋਲ ਗਏ ਸੀ, ਕੋਲੇ ਵੀ ਪਾਣੀ ਸਾਡੇ ਕੋਈ ਮਾੜਾ ਮੌਕੇ ਦਾ ਹੱਲ ਕਰ ਦਿਓ, ਕਹਿੰਦਾ ਜੀ ਪਾਣੀ ਪਿੱਛੋਂ ਵਧਾ ਦਿਆਂਗੇ।
ਸੋ ਬਾਈ ਬੇਨਤੀ ਆ, ਗੱਲਾਂ ਬਹੁਤ ਨੇ ਕਰਨ ਵਾਲੀਆਂ, ਹੁਣ ਸਾਥ ਦਿਓ ਬਾਈ। ਮੈਂ ਪਹਿਲਾਂ ਵੀ ਤੁਹਾਡੀ ਆਵਾਜ਼ ਬਣਿਆ, ਪੰਜਾਬ 'ਚ ਵੀ ਰਹਿ ਕੇ ਬਣਿਆ, ਕਿਸਾਨੀ ਸੰਘਰਸ਼ 'ਚ ਵੀ ਬਣਿਆ, ਪਾਣੀਆਂ ਦੇ ਮਸਲੇ ਤੇ ਵੀ, ਬੋਲੀ ਦੇ ਮਸਲੇ ਤੇ ਵੀ, ਹਰ ਪੱਖ ਤੋਂ ਮੈਂ ਪੰਜਾਬ ਦੀ ਆਵਾਜ਼ ਉਠਾਈ ਆ। ਸੋ ਤੁਹਾਨੂੰ ਬੇਨਤੀ ਆ, ਜੇ ਤੁਸੀਂ ਲੋਕ ਮੇਰਾ ਸਾਥ ਦਿਓਗੇ, ਜੇ ਮੈਂ ਪਾਰਲੀਮੈਂਟ ਜਾਊਂਗਾ, ਆਹ ਤਾਂ ਮੈਂ ਗੱਲ ਕਰ ਹੀ ਸਕਦਾ ਉੱਥੇ ਜਾ ਕੇ ਵੀ ਸਾਡਾ ਤਾਂ ਯਾਰ ਪੰਜਾਬ ਮਰ ਚੱਲਿਆ ਬਿਨਾਂ ਪਾਣੀ ਤੋਂ, ਤੁਸੀਂ ਸਾਡਾ ਪਾਣੀ ਖੋਹ ਕੇ ਹੋਰ ਸੂਬਿਆਂ ਨੂੰ ਦੇ ਦਿੱਤਾ।
ਇਸ ਕਰਕੇ ਤੁਸੀਂ ਮੇਰਾ ਸਾਥ ਦਿਓ ਡਟ ਕੇ ਬਾਈ। ਜਿੰਨੀਆਂ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਪੂਰੇ ਹਲਕੇ 'ਚ, ਉੱਥੇ ਵੀ ਸੁਨੇਹਾ ਲਾਓ, ਵੱਧ ਤੋਂ ਵੱਧ ਬਾਈ ਜ਼ੋਰ ਲਾਓ।
ਤੈਨੂੰ ਬਾਈ ਪਾਰਲੀਮੈਂਟ 'ਚ ਜਾਂਦਾ ਕਰਦੇ ਆ, ਇਹ ਗੱਲ ਕਰ, ਸਾਡਾ ਹੱਲ ਜਮਾ।
ਉੱਥੇ ਜਾ ਕੇ ਗੱਲ ਨਹੀਂ
ਜਾਂਦਾ ਤੈਨੂੰ ਬਾਈ।
ਨਹੀਂ, ਮੈਂ ਤਾਂ ਕਰਦਾ ਬਾਈ।
ਪਾਰਲੀਮੈਂਟ 'ਚ ਜਾਂਦਾ।
ਤੁਸੀਂ ਮੇਰੀ ਗੱਲ ਸੁਣ ਲਓ ਬਾਈ।
ਕੋਈ ਆਇਆ ਨਾ ਆਵੇ।
ਤੁਸੀਂ ਮੇਰੀ ਗੱਲ ਸੁਣ ਲਓ ਬਾਈ। ਤੁਸੀਂ ਮੇਰੀ ਵੀਡੀਓ ਦੇਖੀ ਸੀ? ਦੇਖੀ ਹੋਣੀ ਕਿਸੇ ਨੇ ਸ਼ਾਇਦ। ਇੱਕ ਮਿੰਟ ਬਾਈ, ਜਿੱਥੇ ਮਜੀਠੀਆ ਵੀ ਬੈਠਾ, ਜਾਖੜ ਵੀ ਬੈਠਾ, ਸਾਰੀਆਂ ਪਾਰਟੀਆਂ ਲੀਡਰ ਬੈਠੇ ਸੀ ਨਾ ਯੂਨੀਵਰਸਿਟੀ ਚੰਡੀਗੜ੍ਹ, ਜਿੱਥੇ ਮੈਂ ਕਿਹਾ ਸੀਗਾ ਵੀ ਜਦੋਂ ਸੱਤਾ ਤੋਂ ਬਾਹਰ ਹੁੰਨੇ ਹੋ, ਤੁਹਾਡੇ ਪੰਜਾਬ ਚੇਤੇ ਆਉਂਦਾ ਹੈ। ਜਦੋਂ ਪਾਵਰ ਚ ਹੁੰਦੇ ਹੋ, ਪੰਜਾਬ ਭੁੱਲ ਜਾਂਦੇ ਹੋ। ਉਹ ਸੁਣੀ ਹੈ ਵੀਡੀਓ ਮੇਰੀ ਕਿਸੇ ਨੇ?
ਆਹੋ ਸੁਣੀ ਹੈ ਜੀ, ਕਹਿੰਦੇ ਸੀ ਵੀ ਸ਼ਬਦਾਂ ਅਨੁਸਾਰ ਅਸੀਂ ਦੇਖ ਕੇ।
ਹਾਂ, ਤਾਂ ਮੈਂ ਤਾਂ ਬਾਈ ਪਹਿਲਾਂ ਵੀ ਇਹਨਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਜੁਰਤ ਰੱਖਦਾ। ਮੈਂ 1 ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਲੁਧਿਆਣੇ, ਤੇ ਮੈਨੂੰ ਘਰੇ ਘੇਰ ਲਿਆ ਸੀਗਾ ਪੁਲਿਸ ਨੇ ਵੀ ਜਾਣ ਨਹੀਂ ਦੇਣਾ। ਮੈਂ ਇਕੱਲਾ ਹੀ ਸੀ, ਮੈਂ ਕੀ ਫੌਜ ਲੈ ਕੇ ਜਾਂਦਾ ਸੀ? ਮੈਂ ਤਾਂ ਪਹਿਲਾਂ ਵੀ ਬਹੁਤ, ਹੁਣ ਮੇਰੀ ਗੱਲ ਸੁਣੋ, ਚਲੋ ਇੱਥੇ ਆ, ਤੁਹਾਡੇ ਕੋਲੇ ਆ, ਅੱਜ ਤਾਂ ਮੈਂ ਚੋਣ ਲੜਨੀ ਆ, ਚਲੋ ਮੈਂ ਤਾਂ ਆ ਗਿਆ। ਮੈਂ ਫਿਰੋਜ਼ਪੁਰ ਘੱਲ ਖੁਰਦ 2 ਮਹੀਨੇ ਨਹਿਰਾਂ ਤੇ ਬੈਠ ਕੇ ਮੋਰਚਾ ਲਾਇਆ, ਲਿਫਾਫਾ ਨਹੀਂ ਪੈਣ ਦਿੱਤਾ। ਮੈਂ ਕਿਹੜਾ ਉੱਥੇ ਚੋਣ ਲੜਨੀ ਸੀ ਜਾ ਕੇ? ਮੈਂ ਤੁਰਿਆ ਹੀ ਫਿਰਦਾ ਕਈ ਸਾਲ ਦਾ ਬਾਈ। ਦੋ ਵਾਰੀ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ, ਚੰਗੇ ਮਾੜੇ ਪੁੱਠੇ ਸਿੱਧੇ ਰਾਹਾਂ ਚੋਂ ਆਏ ਆ। ਥਾਣੇ, ਕੋਰਟ ਕਚਹਿਰੀਆਂ, ਮੈਂ ਕੋਈ ਵੀ ਆਪਣੀ ਜ਼ਿੰਦਗੀ ਦਾ ਪੱਖ ਲੁਕੋ ਕੇ ਨਹੀਂ ਰੱਖਿਆ ਕਦੇ।